ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਸਾਡੇ ਚੈਨਲ ਨਾਲ ਜੁੜ ਚੁੱਕੇ ਹੋ ਫੇਸਬੁੱਕ ਤੇ YouTube channel Jan Shakti News Punjab ਨਾਲ। ਅੱਜ ਸਰਵ ਅਧਿਕਾਰੀ ਸਕੂਲ ਦੇ ਬੱਚਿਆਂ ਵੱਲੋਂ ਭਾਰਤੀ ਸੈਨਾ ਦਾ ਸਨਮਾਨ ਕਰਦੇ ਹੋਏ ਤਿਰੰਗਾ ਯਾਤਰਾ ਕੱਢੀ ਗਈ।
वंदे मातरम, वंदे मातरम। हम करेंगे, हम करेंगे। हम करेंगे, हम करेंगे। वंदे मातरम, वंदे मातरम, वंदे मातरम। भारत माता की जय।
ਦੋ ਪੰਕਤੀਆਂ ਜਾ ਜਾਓ, ਦੋ ਪੰਕਤੀਆਂ ਜਾ ਜਾਓ।
भारत माता की
ਸਾਰੇ ਜਣੇ ਪੰਕਤੀਆਂ ਬਣਾ ਲੈਣਗੇ, ਦੋ ਦੋ ਪੰਕਤੀਆਂ।
ਅੱਜ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਤਿਰੰਗਾ ਯਾਤਰਾ ਨਿਕਲ ਰਹੀ ਹੈ ਔਰ ਆਪਰੇਸ਼ਨ ਸਿੰਦੂਰ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ, ਸਾਡੀ ਫੌਜ ਵੱਲੋਂ ਕੀਤਾ ਗਿਆ, ਉਹਦੀ ਸਫਲਤਾ ਦੇ ਉਪਲਕਸ਼ ਦੇ ਵਿੱਚ ਇਹ ਕੱਢੀ ਗਈ ਹੈ। ਔਰ ਸਾਡੇ ਜਿਹੜੇ ਦੇਸ਼ ਦੇ ਨਾਗਰਿਕਾਂ ਨੇ ਪਹਿਲਗਾਮ ਦੇ ਵਿੱਚ ਉੱਥੇ ਆਪਣਾ ਬਲੀਦਾਨ ਦਿੱਤਾ, ਉਹਨਾਂ ਦਾ ਬੇਕਸੂਰ, ਕੋਈ ਉਹਨਾਂ ਦਾ ਨਾ ਕੋਈ ਇਹਦੇ ਨਾਲ ਰਾਜਨੀਤੀ ਨਾਲ ਕੋਈ ਉਹਨਾਂ ਦਾ ਲਿੰਕ ਨਹੀਂ ਸੀਗਾ, ਫਿਰ ਵੀ ਉਹਨਾਂ ਨੂੰ ਨਿਹੱਥੇ ਲੋਕਾਂ ਨੂੰ ਮਾਰ ਦਿੱਤਾ ਗਿਆ। ਔਰ ਸਾਡੀ ਫੌਜ ਨੇ ਉਹਦਾ ਜਿਹੜਾ ਬਦਲਾ ਲਿੱਤਾ, ਉਹ ਜਿਹੜੇ ਅੱਤਵਾਦੀਆਂ ਨੇ ਇਹ ਜ਼ੁਲਮ ਕੀਤਾ ਸੀਗਾ, ਉਹਨਾਂ ਨੂੰ ਉੱਥੇ ਉਹਨਾਂ ਦੇ ਘਰ ਦੇ ਵਿੱਚ ਘੁਸ ਕੇ ਮਾਰਿਆ, ਪਾਕਿਸਤਾਨ ਦੇ ਵਿੱਚ ਜਾ ਕੇ ਉਹਨਾਂ ਤੇ ਅਟੈਕ ਕੀਤਾ। ਔਰ ਉਹਨਾਂ ਦੇ ਜਿਹੜੇ ਔਰ ਪਾਕਿਸਤਾਨ ਦੀ ਸਰਕਾਰ, ਕਿਉਂਕਿ ਉਹ ਸਾਰੀ ਸਰਕਾਰ ਔਰ ਉਗਰਵਾਦੀ, ਉਹਨਾਂ ਦਾ ਇੱਥੋਂ ਪਤਾ ਲੱਗਦਾ ਕਿ ਉਹਨਾਂ ਦਾ ਆਪਸ ਦੇ ਵਿੱਚ ਇੱਕ ਗੱਠਜੋੜ ਹੈ। ਔਰ ਉਹਨਾਂ ਦੀ ਸਰਕਾਰ ਨੂੰ ਵੀ ਇਹ ਸਿੱਧਾ ਮੈਸੇਜ ਦਿੱਤਾ ਗਿਆ, ਇਹ ਦੇਸ਼ ਹੁਣ ਉਸ ਵਰਗਾ ਦੇਸ਼ ਨਹੀਂ ਰਿਹਾ, ਪੁਰਾਣਾ ਭਾਰਤ ਨਹੀਂ ਰਿਹਾ, ਅੱਜ ਉਹ ਬਦਲਾ ਲੈਣਾ ਜਾਣਦਾ ਹੈ। ਔਰ ਆਉਣ ਵਾਲੇ ਜੇ ਉਹਨਾਂ ਦੀ ਇਹੀ ਆਦਤ ਬਣੀ ਰਹੀ, ਅੱਜ ਤੁਸੀਂ ਦੇਖਿਆ ਹੋਊਗਾ ਕੱਲ੍ਹ ਦੇ ਰਕਸ਼ਾ ਮੰਤਰੀ ਜੀ ਨੇ, ਸਾਡੇ ਦੇਸ਼ ਦੇ ਰਕਸ਼ਾ ਮੰਤਰੀ ਜੀ ਨੇ ਕਿਹਾ ਹੈ, ਦੇਸ਼ ਉਹ ਚਾਰ ਟੁਕੜਿਆਂ ਦੇ ਵਿੱਚ ਵੰਡਿਆ ਜਾਊਗਾ, ਵੰਡਿਆ ਜਾਣਾ ਹੈ। ਔਰ ਤੁਸੀਂ ਦੇਖਿਆ ਹੋਊਗਾ ਉਹਨਾਂ ਦੇ ਔਰ ਉਹਨੂੰ ਕੋਈ ਔਖਾ ਨਹੀਂ ਹੈ। ਕੱਲ੍ਹ ਹੀ ਉਹਨਾਂ ਦੇ ਜਿਹੜੇ ਬਲੂਚਿਸਤਾਨ ਦੀ ਆਰਮੀ ਆ, ਉਹਨਾਂ ਨੇ ਉਹਨਾਂ ਦੇ ਇੱਕ ਸ਼ਹਿਰ ਦੇ ਉੱਤੇ ਉਹਨਾਂ ਦਾ ਕਬਜ਼ਾ ਕਰ ਲਿੱਤਾ। ਔਰ ਇਹ ਦੇਸ਼ ਨੂੰ ਤੋੜਨ ਲਈ ਜੇ ਉਹ ਨਾ ਹਟੇ, ਦੇਸ਼ ਦੀਆਂ ਉਹਨਾਂ ਦੀਆਂ ਦੇਸ਼ ਨੂੰ ਤੋੜਨ ਦੀਆਂ ਸਾਜ਼ਿਸ਼ਾਂ ਚੱਲਦੇ ਰਹੀਆਂ ਔਰ ਧਰਮ ਦੇ ਆਧਾਰ ਤੇ, ਜਦ ਕਿ ਭਾਰਤ ਇੱਕ ਧਰਮ ਨਿਰਪੇਖ ਦੇਸ਼ ਹੈ, ਇੱਥੇ ਧਰਮ ਦੇ ਆਧਾਰ ਤੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ, ਪਰ ਫਿਰ ਵੀ ਉਹ ਕੁਝ ਲੋਕੀ ਆ ਜਿਨ੍ਹਾਂ ਨੇ ਧਰਮ ਦੇ ਆਧਾਰ ਤੇ ਇਹਨੂੰ ਵੰਡ ਕੇ ਔਰ ਧਰਮ ਦੇ ਆਧਾਰ ਤੇ ਉਹਨਾਂ ਨੂੰ ਮਾਰਨਾ ਚਾਹਿਆ, ਉਹਨਾਂ ਨੂੰ ਧਰਮ ਪੁੱਛ ਕੇ ਮਾਰਨਾ ਚਾਹਿਆ ਔਰ ਉਹਦਾ ਇਹ ਬਦਲਾ ਔਰ ਸਰਕਾਰ ਨੇ ਇਹ ਲਿੱਤਾ ਹੈ। ਔਰ ਇਹ ਦੇਸ਼ ਜੇ ਉਹ ਇਸੇ ਹਰਕਤਾਂ ਰੈਗੂਲਰ ਚੱਲਦਾ ਰਿਹਾ ਔਰ ਤੁਸੀਂ ਦੇਖੋਗੇ ਆਪਣੇ ਦੇਸ਼ ਦੇ ਹੁੰਦੇ ਹੁੰਦੇ ਉਹ ਦੇਸ਼ ਟੁਕੜਿਆਂ ਦੇ ਵਿੱਚ ਵੰਡਿਆ ਜਾਊ।
ਜਿਹੜਾ ਸਾਡਾ ਸਕੂਲ ਹੈ, ਉਹ ਸਰਵਹਿਤਕਾਰੀ ਸਿੱਖਿਆ ਸਮਿਤੀ ਵੱਲੋਂ ਚਲਾਏ ਜਾ ਰਹੇ ਪੰਜਾਬ ਦੇ 125 ਸਕੂਲਾਂ ਦੇ ਵਿੱਚੋਂ ਇੱਕ ਸਕੂਲ ਹੈ। ਤਾਂ ਜਿਹੜਾ ਭਾਰਤ ਆਪਣੀ ਸਰਕਾਰ ਨੇ ਆਪਰੇਸ਼ਨ ਸਿੰਦੂਰ ਚਲਾਇਆ ਹੈ ਔਰ ਜਿਹੜੇ ਆਤੰਕੀ ਟਿਕਾਣੇ ਹੈ ਉਹਨਾਂ ਨੂੰ ਤਬਾਹ ਕੀਤਾ ਹੈ, ਉਹਦੇ ਲਈ ਸੈਨਾ ਦੀ ਪ੍ਰੇਜ਼ ਕਰਦੇ ਹੋਏ ਅਸੀਂ ਇਹ ਤਿਰੰਗਾ ਯਾਤਰਾ ਨਿਕਾਲੀ ਹੈ, ਜੋ ਕਿ ਸਾਡੇ ਵਿੱਦਿਆ ਮੰਦਿਰ ਤੋਂ ਸ਼ੁਰੂ ਹੋ ਕੇ ਲਾਲਾ ਲਾਜਪਤ ਰਾਏ ਜੀ ਦੇ ਘਰ ਤੱਕ ਅਸੀਂ ਆਏ ਹਾਂ। ਤੇ ਇਹਦੇ ਵਿੱਚ ਅਸੀਂ ਆਪਣੀ ਜਿਹੜੀ ਵਿੰਗ ਕਮਾਂਡਰ ਜਿਹੜੇ ਸੋਫੀਆ ਕੁਰੈਸ਼ੀ ਜੀ ਔਰ ਜਿਹੜੇ ਵਿਓਮਿਕਾ ਸਿੰਘ ਜੀ ਸੀਗੇ, ਉਹਨਾਂ ਦੀ ਬਹਾਦਰੀ ਦੀ ਪ੍ਰੇਜ਼ ਕਰਦੇ ਹੋਏ ਇਹ ਅਸੀਂ ਮਾਤਰ ਸ਼ਕਤੀ ਨੂੰ ਰਿਪਰੈਜ਼ੈਂਟ ਕਰਦੇ ਹੋਏ ਅਸੀਂ ਇਹ ਤਿਰੰਗਾ ਯਾਤਰਾ ਨਿਕਾਲੀ ਹੈ। ਤੇ ਇਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਤੇ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਮਾਤਰ ਸ਼ਕਤੀ ਹਮੇਸ਼ਾ ਤਿਆਰ ਹੈ, ਜਦੋਂ ਵੀ ਦੇਸ਼ ਨੂੰ ਲੋੜ ਪਏਗੀ ਤਾਂ ਅਸੀਂ ਤਿਆਰ ਹਾਂ, ਅਸੀਂ ਉਹਨਾਂ ਦੀ ਸੇਵਾ ਦੇ ਲਈ ਹਮੇਸ਼ਾ ਉਪਸਥਿਤ ਰਹਾਂਗੇ। ਧੰਨਵਾਦ।
ਅੱਜ ਸਰਵਹਿਤਕਾਰੀ ਸਕੂਲ ਨੇ ਔਰ ਸਾਰੀਆਂ ਯੁਵਤੀਆਂ, ਸਾਡੀ ਮਾਤਰ ਸ਼ਕਤੀ ਸਭ ਨੇ ਮਿਲ ਕੇ ਜਿਹੜਾ ਇਹ ਆਪਰੇਸ਼ਨ ਸਿੰਦੂਰ ਹੈ, ਜਿਹੜੇ ਪਹਿਲਗਾਮ ਵਿੱਚ ਨਿਹੱਥੇ ਭਾਰਤੀ ਨਾਗਰਿਕਾਂ ਨੂੰ ਧਰਮ ਦੇ ਆਧਾਰ ਤੇ ਮਾਰਿਆ ਗਿਆ, ਉਹਦੇ ਵਿੱਚ ਜਿਹੜਾ ਸਾਡੀ ਸਰਕਾਰ ਨੇ ਆਪਰੇਸ਼ਨ ਸਿੰਦੂਰ ਲਾਂਚ ਕੀਤਾ, ਔਰ ਇਸ ਦੀ ਸਫਲਤਾ ਲਈ ਅਸੀਂ ਆਪਣੇ ਵੀਰਾਂ ਨੂੰ, ਆਪਣੇ ਦੇਸ਼ ਦੇ ਸੈਨਿਕਾਂ ਨੂੰ ਧੰਨਵਾਦ ਕਰਦੇ ਹਾਂ। ਤੇ ਨਾਲ ਹੀ ਸਾਡੀਆਂ ਜਿਹੜੀਆਂ ਵੀਰਾਂਗਨਾਵਾਂ ਨੇ, ਸ਼ੁਰੂ ਤੋਂ ਹੀ ਸਾਡੇ ਭਾਰਤ ਦਾ ਇਤਿਹਾਸ ਰਿਹਾ ਹੈ ਕਿ ਉਹਨਾਂ ਨੇ ਦੇਸ਼ ਦੀ ਹਮੇਸ਼ਾ ਸੁਰੱਖਿਆ ਲਈ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਅੱਜ ਇਸ ਕਾਰਜਕ੍ਰਮ ਦਾ ਉਦੇਸ਼ ਵੀ ਇਹੀ ਸੀ ਕਿ ਸਾਰੀਆਂ ਮਹਿਲਾਵਾਂ, ਸਾਰੀਆਂ ਯੁਵਤੀਆਂ, ਇਸ ਸਕੂਲ ਦੇ ਬੱਚੇ ਸਾਰੇ, ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਵੀ ਸਾਡਾ ਦੇਸ਼ ਲਈ, ਸਾਡੀ ਸੰਸਕ੍ਰਿਤੀ ਲਈ, ਸਾਡੇ ਸਮਾਜ ਲਈ ਯੋਗਦਾਨ ਅਗਰ ਲੋੜ ਪਏਗੀ ਤਾਂ ਅਸੀਂ ਕਿਸੇ ਤੋਂ ਪਿੱਛੇ ਨਹੀਂ ਹਟਣ ਵਾਲੇ, ਸਭ ਅੱਗੇ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਔਰ ਅੱਜ ਦੀ ਡੇਟ ਵਿੱਚ ਨਾਰੀ ਸ਼ਕਤੀ ਦੇਸ਼ ਦੀ ਸੁਰੱਖਿਆ ਲਈ ਸੁਰੱਖਿਆ ਸਰਹੱਦਾਂ ਤੇ ਵੀ ਖੜੀ ਹੈ। ਤੇ ਮੈਂ ਸਾਰੀਆਂ ਮਹਿਲਾਵਾਂ, ਸਾਰੀ ਮਾਤਰ ਸ਼ਕਤੀ, ਸਾਰੇ ਬੱਚਿਆਂ ਨੂੰ ਕਹਾਂਗੀ ਕਿ ਜ਼ੋਰਦਾਰ ਨਾਰਾ ਲਗਾਇਆ ਜਾਏ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਨਾਰੀ ਸ਼ਕਤੀ ਜਿੰਦਾਬਾਦ! देश की सेवा कौन करेगा? हम करेंगे, हम करेंगे। वंदे मातरम! वंदे मातरम! वंदे मातरम!
ਚਲੋ ਚਲੋ।